ਚੈਨਲ ਆ ਕੇ ਵੀ ਆ ਲੈ ਅਸੀ ਵਾ ਤੇਰੀ ਭੂਆ ਨੇ 3 ਲੱਖ ਲੈ ਲਿਆ ਤੇ ਤੇਰੇ ਫੁੱਫੜ ਨੇ ਲੈ ਲਿਆ ਤੇ ਲੱਖਾ ਨਾ ਆ ਜਾ ਪੀ ਹੋ ਗਿਆ 1500 ਹੋ ਗਿਆ ਤੇ ਪੀ ਦਿੱਤ ਨੂੰ ਰਾਤ ਨੂੰ ਭੇਜ ਦਿੰਦੇ ਸੀ ਹਨਾ ਯਾਤ ਨਹੀਂ ਤੇ ਦੈਨ ਨਹੀਂ ਨਹੀਂ ਨਾ ਮੇਰਾ ਲੈਣ ਪੀ ਮਤਲਬ ਕੀ ਜਵੇਂ ਦੂਸਰੀ ਤਰ੍ਹਾਂ ਨਹੀਂ ਕਰਵਾਉਂਦੇ ਇਹਨੇ ਦੂਸਰੀ ਤਰ੍ਹਾਂ ਕਿਦਾਂ ਖੁੱਲ ਕੇ ਦੱਸ ਮੇਰੀ ਭੈਣ ਇਨਾ ਕਤੇੜਾ ਨੂੰ ਆਪਾਂ ਇਹਨਾਂ ਨੂੰ ਸਜ਼ਾ ਦਿਵਾਵਾਂਗੇ ਤੈਨੂੰ ਬਹੁਤ ਮਾਰ ਦੇਣੀ ਤੇਰੀ 부ਆ ਹਾਂਜੀ ਤੁਹਾਨੂੰ ਕਿਹਨੇ ਦੱਸਿਆ ਹੈ ਗੱਲ ਇਹਨਾਂ ਦਾ ਕੋਈ ਆਪਿਸ਼ ਹੈ ਨਾ ਤੇ ਕੋਈ ਨੰਬਰ ਹੈਗੇ ਕੌਣ ਚ ਇਹਨਾਂ ਨੂੰ ਪੁੱਛਿਆ ਕੌਣ ਸੀ ਕਿੱਥੋਂ ਸੀ ਇਹਨਾਂ ਦੇ ਕੋਈ ਅਸਲ ਬੈਸ ਨਹੀਂ ਇੱਧਰ ਲਿਏ ਇੱਧਰ ਲਿਏ ਇੱਧਰ ਲਿਏ ਦੱਸ ਤੈਨਾਂ ਗਲਤ ਧਰ ਕੇ ਤਾਂ ਕਰਾਉਂਦੀ ਸੀ ਹਨਾ ਹਾਂਜੀ ਪਰ ਜੀ ਦਾ ਫੋਨ ਆਈਂ ਅੰਦਰ ਵਿੱਚ ਅਗਰ ਮੈਂ ਐਡ ਕਰ ਲਾਂ ਤਾਂ ਤੁਸੀਂ ਬੋਲਿਓ ਨਾ ਵਿੱਚ ਤਾਂ ਤੁਸੀਂ ਚੁੱਪ ਚਾ ਸੌਂ ਲਓ ਹਾਂ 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 ਪੁੱਤ ਹਾਂ ਐਡ ਕਰ ਲਾਂ ਕੁਛ ਨਾ ਬੋਲੀ ਹਾਂ ਮੈਂ ਨਹੀਂ ਕੁਛ ਵੀ ਬੋਲਦਾ ਮੈਂ ਸਾਈਲੈਂਟ ਰਾਲੀ ਨਾ ਕਿਉਂ ਕਿ ਮੈਨੂੰ ਮਦਦ ਕਰਾ ਸਕਦੇ ਹੋ ਦਾ ਦੱਸ ਮੇਰੀ ਪਿਆਰ ਕੋਈ ਕਿਹਦਾ ਨਾ ਕਿਉਂ ਕਿ ਮੈਨੂੰ ਲੈਕਾਂ ਪੁੱਤ ਮੈਂ ਜਾਣਾ ਵਾ ਤੇਰੇ ਘਰ ਜਾਣਾ ਵਾ ਜਦ ਦੱਸ ਮੇਰਾ ਪੁੱਤ ਕੀ ਕਰਨਾ ਵਾ ਕੀ ਹੋਊਗੀ ਇਹ ਦੋ ਕੰਮ ਹੈ ਕੇ ਤੁਹਾਨੂੰ ਪਤਾ ਹੀ ਹੈ ਤੇ ਇਹ ਕਿੰਨੇ ਦਾ ਕਾਇ ਚੋਟਾ ਕਿੰਨੇ ਦਰਵਾਜ਼ੇ ਦਾ ਹੈ ਇਹ ਵਾ अच्छा। ਉਹ ਜਿੱਕੇ ਕੀ ਡੈਕ ਲਗਾਵਾ ਦੇ ਕੋਈ ਆਸ ਮੇ ਕਪੜੇ ਵਾਪਸ ਪਾ ਦੇਉਂਗੇ। ਹਾਂ। ਹੋ ਵਾਪਸ ਆ ਗਏ ਜਰਵਾਦੀ ਦੇ ਪਿੱਛੇ ਮੈਂ ਸਾਰੇ ਵੀਰਾਂ ਨੂੰ ਵੈਗੋ ਜਿੱਕਾ ਖਾਲਸਾ ਵੈਗੋ ਜਿੱਕੀ ਫਤਿਹ ਸੰਜੀ ਜਿੱਦਾਂ ਤੁਸੀਂ ਵੀਡੀਓ ਦੇਖੀ ਸੀ ਕਿ ਕਿਵੇਂ ਸਗੀ ਪੁਆ ਵੱਲੋਂ ਆਪਣੀਆਂ ਭਤੀਜਾਂ ਨੂੰ ਵੇਚ ਦਿੱਤਾ ਗਿਆ ਸੀਗਾ ਪਿੰਡ ਪੀਹਵਾਲ ਜਿਲ੍ਹਾ ਜਿਲ੍ਹਾ ਫਰੋਇਪੁਰ ਤੋਂ ਤੇ ਮੈਂ ਮਾਫੀ ਮੰਗਦਾ ਕਿ ਮੇਰੇ ਤੋਂ 2-3 ਦਿਨ ਵੀਡੀਓ ਨਹੀਂ ਪਈ ਸੀ ਕਿਉਂਕਿ ਮੇਰਾ ਦੋਸਤ ਮੇਰਾ ਫਰੈਂਡ ਬਹੁਤ ক্লোਜ਼ ਸੀਗਾ ਜਿਹੜਾ ਉਹਦੀ ਵਿਚਾਰੀ ਦੀ ਡੈਥ ਹੋ ਗਈ ਜਿਹੜਾ ਕਰਕੇ ਮੂਰਨ ਨਹੀਂ ਸੀ ਸਹੀ ਹੈਗਾ ਜਾਂ ਟਾਈਮ ਨਹੀਂ ਸੀ ਲੱਗਾ ਤੇ ਅੱਜ ਉਸ ਵੀਡੀਓ ਦਾ ਮੈਂ ਅਗਲਾ ਭਾਗ ਤੋਂ ਲੱਗਾ ਵਾਂ ਐਸ ਮਾਤਾ ਦੀ ਜਿਹੜੀ ਪੈਣ ਵੇਚਿਆ ਗੀਆਂ ਸੀਗੀਆਂ ਉਹਨਾਂ ਨਾਲ ਆਪਣੀ ਗੱਲਬਾਤ ਹੋਈ ਆ ਤੇ ਬੇਨਤੀ ਇੱਕ ਇਹ ਆ ਕਿ ਮੇਰੀਆਂ ਭੈਣਾਂ ਮੇਰੀਆਂ ਧੀਆਂ ਮੇਰੇ ਮਾਮਾ ਵੀ ਵੀਡੀਓ ਨਾਲ ਦੇਖਿਓ ਕਿਉਂਕਿ ਇਸ ਦੇ ਵਿੱਚ ਮੈਂ ਬੱਚੀ ਤੋਂ ਬਹੁਤ ਕੁਝ ਪੁੱਛਿਆ ਸੀਗਾ ਕਿਉਂਕਿ ਉਹ ਜਾਣਨਾ ਸਾਨੂੰ ਜ਼ਰੂਰੀ ਸੀਗਾ ਤਾਂ ਜੋ ਅਸੀਂ ਬੱਚਿਆਂ ਦੀ ਭੁਆ ਦੇ ਉੱਤੇ ਕਾਰਵਾਈ ਕਰਾ ਸਕੀਏ ਸੋ ਇਸ ਵੀਡੀਓ ਨੂੰ ਮੇਰੀਆਂ ਭੈਣਾਂ ਨਾਲ ਦੇਖਿਓ ਧੰਨਵਾਦੀ ਹਾਂ ਹਾਂ ਮੇਰਾ ਬਹੁਤ ਹੁੰਦਾ ਸੋ ਤਾਂ ਤੁਸੀਂ ਡੈਡੀ ਉਹ ਨਾ ਕੋਈ ਨਹੀਂ ਜਰਾ ਮੈਂ ਪੁੱਤਰ ਡੈਡੀ ਤੇਰਾ ਅੰਦਰ ਬਾਹਰ ਤੇ ਮੈਂ ਬਾਹਰ ਵਾਸੀ ਨਾ ਹਸਪੀਟਲ ਆਈ ਆ ਠੀਕ ਹੈ ਜੀ ਤੇ ਡੈਡੀ ਦੇ ਹਸਪੀਟਲ ਦੇ ਅੰਦਰ ਮੈਂ ਬਾਹਰੋਂ ਤੇਰੀ 5 ਮਿੰਟ ਚ ਮੈਂ ਗੱਲ ਕਰਵਾ ਦੇਣਾ ਹਾਂ ਜੀ ਦੱਸ ਕੀ ਦੱਸਣਾ ਚਾਹੁੰਨੀ ਆ ਤੇ ਮੇਰੀ ਮੰਮੀ ਕਿੱਦਾਂ ਜੇ ਸੱਪੇ ਸੱਪਨ ਲੱਗਿਆ ਤੇਰੀ ਮੰਮੀ ਨੂੰ ਤੇ ਬਹੁਤ ਮਤਲਬ ਤੇਰੀ ਕਿਸੇ ਨੇ ਕੁੱਟਿਆ ਸੀਗਾ ਉਹ ਵੀ ਤੇਰੀ ਮੰਮੀ ਹੁਣ ਮੇਰੇ ਕੋਲ ਸੇਫ ਵਾ ਹਾਂ ਤੂੰ ਦੱਸ ਮੇਰਾ ਪੁੱਤ ਕੀ ਹੈ ਨਿੱਕੀ ਦੱਸਣਾ ਚਾਹੁੰਦੀ ਹੈ ਹੈ ਕਿੰਨਾ ਨੇ ਪਾਪਾ ਨੇ ਵੀ ਪੁੱਤ ਕੀ ਗਲਤੀ ਕੀਤੀ ਹੈ ਹੈ ਗਾਛੀ ਇਹਨਾਂ ਨੇ ਮੇਰਾ ਵਿਆਹ ਨਹੀਂ ਮਤਲਬ ਕਿ ਜਿਵੇਂ ਦੂਸਰੀ ਤਰ੍ਹਾਂ ਨਹੀਂ ਕਰਵਾਉਂਦੇ ਇਹਨਾਂ ਨੇ ਕਿਸੇ ਦੂਜੀ ਤਰ੍ਹਾਂ ਕਿ ਦੰਦ ਖੁੱਲ ਕੇ ਦੱਸ ਮੇਰੀ ਭੈਣ ਤਾਂ ਨਹੀਂ ਗ੍ਰਾਮ ਨੇ ਸਾਹਮਣੇ ਬਾਤ ਕਰਦੇ ਤੇ ਮੇਰੇ ਕੁਮਾਰੀ ਕੋ ਜਿਸਨੇ ਕਿ ਉਹ ਤੁਹਾਨੂੰ ਦੱਸ ਦੇਗੀ ਕਿ ਬਹੁਤ ਤੂੰ ਸਾਹਮਣੇ ਤੂੰ ਸਾਨੂੰ ਦੱਸ ਮੇਰੀ ਭੈਣ ਜੇ ਤੇ ਨਾ ਤੇਰਾ ਤੈਨੂੰ ਇਹਨਾਂ ਵੇਚਿਆ ਸੀਗਾ ਹਾਂਜੀ ਇਹਨਾਂ ਨੇ ਚੈਨਲ ਆਸ ਕੇ ਵੀ ਆ ਲੈ ਸੀਗਾ ਕਿੰਨੇ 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 ਲਿਆ ਨਾ ਤੂੰ ਦੱਸ ਚੋਲੇ ਸੀ ਉਹ ਚੋਲੇ ਨੇ ਤਾਂ ਕੁਝ ਕਹਿ ਨਹੀਂ ਤੈਸੇ ਤੇਨਾਂ ਨੇ ਜੋ ਮੇਰੀ ਜੋ ਮੂੰਹ ਕੋ ਆਏ हां। ਨਵੇਂ ਫੋਫਾ ਹੁੰਦੋ ਨਾ ਨੇ ਮੈਨੂੰ ਕਿਹਾ ਇਹਨਾਂ ਨੇ ਕਿ ਅਸੀਸਾਂ ਦੇ ਰਿਹਾ ਕਰਦੇ ਨੇ। ਕਿ ਇਹਨਾਂ ਨੇ 30000 ਤੱਕ ਵੀ ਨੂੰ ਭੇਜਦਾ ਰੂਪ ਦਿੱਤੇ ਨਾ ਨੇ। ਤੇਰੇ ਪਾਪਾ ਨੇ ਪਾਪਾ ਨੇ ਵੀ پیسے ਲੈ ਹੈਗੇ। ਪਾਪਾ ਨੇ ਨਹੀਂ। ਹੈ? ਪਾਪਾ ਹਾਂ ਪਾਪਾ ਕੰਮ ਤੇ ਜਾਂਦੇ ਸੀਗੇ। ਅੱਛਾ। ਹਾਂ। ਅੱਛਾ ਤੇਰੀ ਭੂਆ ਨੇ 3 ਲੱਖ ਲੈ ਲਿਆ ਤੇ ਤੇਰੇ ਫੁਫੜ ਨੇ ਲੈ ਲਿਆ ਤੇਰੇ ਲੱਖ ਹਨਾ। ਹਾਂ ਕੀ ਨਾ ਪੂਆ ਤੇਰੀ ਦਾ ਪੂਆ ਤੇ ਰੰਪੈ ਮਂਜੀ ਦਾ ਓਕੇ ਤੇ ਫੁੱਫੜ ਦਾ ਨਾਂ ਗੁਰਪ੍ਰੀਤ ਸਿੰਘ ਮੇਰੀ ਇਹ ਤੇ ਜੇ ਤੂੰ ਸਾਡਾ ਸਾਥ ਦਾ ਹੀ ਜੀ ਨਾ ਇਹਨਾਂ ਕਤੇੜਾ ਨੂੰ ਆਪਾਂ ਇਹਨਾਂ ਨੂੰ ਸਜ਼ਾ ਦਿਵਾਵਾਂਗੇ ਤੈਨੂੰ ਬਹੁਤ ਮਾਰ ਦੇਣੀ ਤੇਰੀ ਪੂਆ ਹਾਂਜੀ ਤੁਹਾਨੂੰ ਕਿਹਨੇ ਦੱਸਿਆ ਹੈ ਗੱਲ ਪੋਤੇ ਮੈਂ ਸੰਸਥਾ ਵੱਲੋਂ ਹਾਂ ਠੀਕ ਹੈ ਜੀ ਪਿਛਲੇ 3 ਦਿਨ ਕਿੰਗ ਆ ਕੀ ਪਰੋਸੀ ਵਾਰ ਨੂੰ ਦੇਖਿਆ ਉਹਦਾ ਸਾਰਾ ਪਿੰਡ ਮੈਨੂੰ ਜਾਣਦਾ ਵਾ ਮੈਨੂੰ ਨਾ ਅਸਲ ਦੇ ਵਿੱਚ ਪੁੱਤ ਮੈਨੂੰ ਇਨਫਾਰਮੇਸ਼ਨ ਆਈ ਸੀਗੀ ਕਿ ਧੀਆ ਨੂੰ ਪਿਓ ਹੀ ਤੇਰੇ ਨਾਲ ਕੁਝ ਜਦੋਂ ਤੂੰ ਉੱਥੇ ਰਹਿੰਦੀ ਸੀਗੀ ਉਦੋਂ ਤੇਰੇ ਨਾਲ ਕੀ ਗਲਤ ਕਰਦੇ ਸੀਗੇ ਦੱਸ ਸੋਛ ਪੂਰਾ ਦੇ ਪਰਦਾ ਕਰ ਮੈਂ ਨੇ ਕਿਹਾ ਜੋ ਕੀ ਹੈ ਮੇਰ ਨਾਲ ਮੈਂ ਆਪੇ ਮੇਰੀ ਮੰਮੀ ਸੀ ਮੈਂ ਪੁੱਤ ਤੇ ਨਹੀਂ ਕਿ ਨਾ ਉਹ ਆਤਫ ਫੜ ਤੇਰੇ ਨਾਲ ਕੀ ਕਰਦੇ ਸੀ ਜਦੋਂ ਤੂੰ ਇੱਥੇ ਆਪਣੇ ਨਹੀਂ ਸੀ ਵਿਆਹੀ ਉਦੋਂ ਕੀ ਕਰਦੇ ਸੀ ਤੇਰੇ ਨਾਲ ਇਹ ਦੱਸ ਮੈਂ ਜਦੋਂ ਹੀ ਐਸੀ ਨਾ ਨਹੀਂ ਬਣੋ ਮੈਂ 9 ਸਾਲ ਦੀ ਸੀ ਫਿਰ ਤਾਂ ਮੈਂ ਆਪਣੇ ਨਾਂ ਨਾਲ ਰਹਿ ਰਹੇ ਸੀ ਹਾਂਜੀ ਉਹਨਾਂ ਨੇ ਜਦ ਮੈਂ ਨਾਨਾ ਨਾਨੀ ਨਹੀਂ ਰਹੇ ਤਾਂ ਉਹਨਾਂ ਨੇ ਕੀ ਆ ਇਹਨਾਂ ਨੇ ਮੈਨੂੰ ਇਦਾਂ ਕਿਹਾ ਕਿ ਅਸੀਂ ਤੈਨੂੰ ਇਸ ਕਰਕੇ ਲੈ ਕੇ ਆਏ ਹਾਂ ਇਤੇ ਮਾਂ ਮਾਮੀ ਤੇ ਸੋ ਕੰਮ ਕਰਵਾਉਂਗੇ ਮੈਂ ਤੇ ਵਧੀਆ ਬੜੀ ਆਂਦੀ ਸੀ ਉੱਤੇ ਕੰਮ ਕਰਿਆ ਨਹੀਂ ਸੀ ਇਹਨਾਂ ਨੇ ਕੋਈ ਸਿਖੰਦੇ ਨਹੀਂ ਸੀਗੇ ਓਕੇ ਸਰ ਜੀ ਜਦੋਂ ਇਹਨਾਂ ਨੇ ਲੋਕੋਰ ਲੈ ਕੇ ਆਏਗੇ ਇਹਨਾਂ ਨੇ ਮੈਨੂੰ ਅੱਜ ਧੀ ਸਮਝਿਆ ਹੀ ਨਹੀਂ ਓਕੇ ਇਹਨਾਂ ਨੇ ਜੋ ਦੂਸੀ ਕੁੜੀ ਉਹਨੂੰ ਬਹੁਤ ਪਿਆਰ ਨਾਲ ਰੱਖਿਆ ਤੇ ਮਿਰਨਾ ਇਹਨਾਂ ਨੇ ਉਹ ਕੁਛ ਵੀਦਰ ਜਿ ਨਹੀਂ ਕਰਨਾ ਮੈਂ ਪੁੱਤੇ ਸੁਣ ਚਾਇਆ ਵਾ ਚਲ ਮੇਰੀ ਤੁਪਤੀ ਆ ਹਨਾ ਤੈਨੂੰ ਪੈਸੇ ਲੈ ਕੇ ਇਹ ਮੁੰਡਿਆਂ ਕੋਲ ਵੀ ਘਾਲਦੇ ਸੀਗੇ ਹਾਂਜੀ ਆ ਕਿੰਨੇ ਪੈਸੇ ਲੈਂਦੇ ਆ? ਆਹ ਨਸ਼ਾ ਕਰਦੇ ਨਸ਼ਾ ਕਰਦੇ ਨਸ਼ਾ ਤੇ ਕੀ ਕਰਦੇ ਸੀ ਮੈਨੂੰ ਖੁੱਲ ਕੇ ਦੱਸ ਮੇਰੀ ਮੇਰੀ ਧੀ ਕੀ ਕੀ ਤੇ ਨਾਲ ਕਰਦੇ ਸੀ ਕੀ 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 ਪੈਸੇ ਲੈਂਦੇ ਕਿਦੇ ਕਿਦਣਾ ਭੇਜਦੇ ਕਿ ਕਿਦਾਂ ਕਿਦਾਂ ਸਭ ਕੁਝ ਦੱਸ ਮੇਰੀ ਧੀ ਇਹਨਾਂ ਦਾ ਕੋਈ ਆਪਿਸ ਐ ਨਾ ਤੇ ਕੋਈ ਨੰਬਰ ਹੈ ਕਿਹ ਕੋਣ ਸੀ ਇਹਨਾਂ ਨੂੰ ਪੁੱਛਿਆ ਕੌਣ ਸੀ ਕਿੱਥੋਂ ਸੀ ਇਹਨਾਂ ਦਾ ਮੇਰੇ ਕੋਲ ਯਾਦ ਵੀ ਨਹੀਂ ਬੈਠ ਮੈਨੂੰ ਇੱਧਰ ਲੱਗੇ ਇੱਧਰ ਲੱਗੇ ਪੈਸੇ ਲੈਂਦੇ ਦੱਸ ਤੇ ਨਾ ਗਲਤ ਹਰ ਕਿਦਾਂ ਕਰਾਉਂਦੀ ਸੀ ਹੈਨਾ ਹੈਂ ਪਿੱਤੇ ਪੈਸੇ ਇਹ ਲੈਂਦੇ ਸੀ ਨਾ ਪੈਸੇ ਖਾਂਦੇ ਸੀ ਨਾ ਮਤਲਬ ਕਿ 300 ਰੁਪਿਆ ਲੈ ਲੈ ਕੇ ਤੇ 200 ਰੁਪਿਆ ਲੈ ਲਿਆ ਤੇ ਤੈਨੂੰ ਭੇਜ ਦਿੰਦੇ ਸੀ ਉਹਨਾਂ ਨਾਲ ਹਨਾ ਉਸ ਸਰ ਸਰ ਨੀ ਕਹੇ ਚਿੱਟਾ ਲੈ ਲੈਂਦੇ ਸੀ ਕਿੱਦਾਂ ਚਿੱਟਾ ਨਹੀਂ ਹੁੰਦਾ ਚਿੱਟਾ ਹਾਂਜੀ ਉਹ ਪਿੰਡ ਹੈ ਨਹੀਂ ਉਹ ਮਤਲਬ ਤੈਨੂੰ ਭੇਜ ਕੇ ਤੇ ਉਹ ਉਹਨਾਂ ਤੋਂ ਲੈ ਲੈਂਦੇ ਸੀਗੇ ਚਿੱਟਾ ਲੈ ਲੈਂਦੇ ਸੀਗੇ ਪੈਸੇ ਕਬੀ ਚਿੱਟਾ ਨੇ ਨਹੀਂ ਲੀਤੀ ਕੋਈ ਤਰ੍ਹਾਂ ਦਾ ਕੋਈ ਪੈਸਾ ਨਹੀਂ ਕਰੀਪੋ ਤੇ ਇਦਾਂ ਵੀ ਕਰਦੇ ਕਰੀ ਇਦਾਂ ਵੀ ਕਰਦੇ ਪੈਸੇ ਕਿੰਨੇ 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 ਪੈਸੇ ਲੈਂਦੇ ਸੀਗੇ ਹਾਂਜੀ ਪੈਸੇ ਕਿੰਨੇ ਕਿੰਨੇ ਲੈਂਦੇ ਸੀਗੇ ਚਾਹ ਜਾਂ 20 ਗਿਆ 150 ਗਿਆ ਤੇ ਫਿਰ ਦਿੱਤੇ ਨੂੰ ਰਾਤ ਨੂੰ ਭੇਜ ਦਿੰਦੇ ਸੀ ਹਨਾ ਰਾਤ ਨੂੰ ਨਹੀਂ ਤੇ ਦਿਨ ਨੂੰ ਪਰ ਕੋਈ ਗੱਲ ਨਹੀਂ ਮੇਰੀ ਤੇ ਇਹ ਅਸੀਂ ਤੇਰਾ ਸਾਥ ਦਵਾਂਗੇ ਠੀਕ ਆ ਤਾਂ ਮੇਰੇ ਪੁੱਤ ਇਹਨਾਂ ਵਿਰੁੱਧ ਕਾਰਵਾਈ ਚ ਆਉਣੀ ਹੈ ਨਾ ਵੀ ਇਹਨਾਂ ਬੁੱਧ ਕਾਰਵਾਈ ਹੋਏ। ਕੰਨ ਰਚ ਮੈਂ ਬਨ ਕੋਈ ਹੱਥ ਨਹੀਂ ਨਹੀਂ ਬੁੱਧ ਤੇਰਾ ਪਾਪਾ ਤੇਰੇ ਪਾਪੇ ਤੇਰੇ ਪਾਪੇ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋਗੀ ਤੇਰਾ ਪਾਪਾ ਮੇਰੇ ਨਾਲ ਚਾਹੇ ਤੂੰ ਗੱਲ ਵੀ ਕਰ ਸਕਦੀ ਥੇਰੀ ਭੂਆ ਤੇ ਤੇਰਾ ਉਹ ਜਿਹੜਾ ਫਫੜਾ ਉਹਨਾਂ ਦੇ ਆਪਾਂ ਕਾਰਵਾਈ ਕਰਾਵਾਂਗੇ ਠੀਕ ਹੈ ਜੀ। ਹਾਂ ਜੀ। ਹਾਂ ਠੀਕ ਆ ਦੂਜੀ ਗੱਲ ਹੋਰ ਮੇਰੀ ਪੁੱਤ ਤੇਰੀ ਤੇਰੀ ਤੇਰਾ ਮੇਰੀ ਗੱਲ ਸੁਣ ਮੈਂ ਵੀ ਇਹ ਵੀ ਸੋਚਾਇਆ ਕਿ ਪੈਸੇ ਲੈ ਕੇ ਤੇਰਾ ਵਿਆਹ ਕਰ ਦਿੰਦੇ ਸੀ ਕਿ ਵੀ ਅਗਲੇ ਕਿਸੇ ਨਾਲ ਤੋੜ ਦਿੰਦੇ ਸੀ ਪੈਸੇ ਲੈ ਕੇ ਫੇਰ ਤੈਨੂੰ ਉੱਥੋਂ ਭਜਾ ਲਏ ਹੁੰਦੇ ਸੀ ਹਾਂਜੀ ਹਾਂ ਭਜਾਣੀ ਲੰਘ ਦਿੰਦੇ ਸੀ ਮੈਂ ਮੈਂ ਕਿਹ ਦਿੱਤਾ ਐਸ ਕਿ ਮੈਂ ਦੰਦ ਨਹੀਂ ਕਹਿੰਦਾ ਕਿਦਾਂ ਕਿਦਾਂ ਹੈਲੋ ਹਾਂ ਬੋਤ ਕੀ ਹੰਨਾ ਤੂੰ ਮੈਂ ਨਾ ਕੁੱਤੀ ਹਾਂ ਹੈਲੋ ਹਾਂ ਹਾਂ ਬੋਲ मैं कह रही थी ना कि मेरे फफड़ जीदा फोन आई अंदर में अगर मैं ऐड कर लूं तो तूसी बोलियो तो... ना वैसे बोल तो तूसी चुपचाप सुन लो हां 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 तो हां ऐड करना कुछ ना बोली हां मैं नहीं कुछ भी बोलता मैं साइलेंट ला लेना जैसे फिर सुन ले हो जी हां हां हेलो हेलो वो जो बाय आई और क्या ना सब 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 हां जी आज का नंबर था हेलो और उसके लिए जो मैं थाँगे। थाँगे। तो बोलिया थी बाबा हेलो आने तो वो तुम का ये आधे वाला टिकट काटा है मैं छात्र छात्र के चाहता हूं सर के आपके लोग मैडो पीटा में पिकनिक आना चाहते हैं दादी <स्थी> का ਇਹ ਉਹ ਕੰਮ ਨਹੀਂ ਆਵੇ ਕਰ ਦੋ ਤਾਂ ਕਿ ਇਹ ਕਹੇ ਤੇ ਕੀ ਆ ਇਹ ਉਹ ਦਾ ਕੰਮ ਲੈ ਤਾਂ ਕਿ ਆਵੇਂ ਨਹੀਂ ਤੇ ਤੁਹਾਨੂੰ ਚੁੱਕੀ ਆ ਨਹੀਂ ਸਾਰੇ ਨੇ ਕਿਹਾ ਆਹੀ ਉਹ ਦਾ ਕੰਮ ਕਰ। ਕੁਝ ਹੋਰ ਵੀ ਆ ਉਹ ਦਾ ਕੰਮ ਕਰਤੀ ਨਹੀਂ ਹੋਇਆ ਜੰਦੀ ਰਹੀ ਆ। ਫਾਕਿਆ ਉਹ ਦਾ ਕੰਮ ਕਰਦੇ ਨਹੀਂ ਲੱਕਰੀ ਆ। ਹੋਰ ਕੀ ਜਿਆਦਾ ਵੀ ਕੁਝ ਨਹੀਂ ਨਾ ਤਾਂ ਕੋਈ ਹੋਰ ਕਰ ਲਈ। ਠੀਕ ਆ। ਜੈਨੋ ਰੋਗਾ ਰੋਗਾ ਆਉਗਾ ਕਿਆ ਤੇ ਇਹ ਰੋਗੀ ਪ੍ਰੋਬਲਮ ਹੈ ਜਿਹੜਾ ਰੋਗਾ ਕਿਹਾ ਉਹ ਦਿੱਕਤ ਆ ਗਈ। ਤੁਹਾਡੇ ਨੂੰ ਮਾਣ ਨਹੀਂ ਕਰਦੇ ਨੇ ਨਾਲ ਨਾਲ ਤੋਂ। ਮੈਂ ਤਾਂ ਕਹਿ ਨਹੀਂ ਕਰਦੇ। ਜਿਹੜਾ ਪਰਦੇ ਨੇ ਗਨਵਰਤਾਨ ਨੇ ਕਿਹਾ ਕਿ ਇਹ ਸਾਧਨ ਇਹ ਰੋਗ ਜਿਹੜਾ ਉਹ ਆਇਆ। ਡਾਕਟਰ। ਸਮੋਹ ਪਸਾ ਨਹੀਂ ਕੋਈ ਦੱਡਾ ਹੈ। ਉਹਦੀਆਂ ਮੱਜਾਂ ਪਾਣੀ ਦਾ ਪੌਂਟ ਕਿਆ। ਇੰਗਾ ਤੋਂ ਬੰਦ ਨਹੀਂ ਆ। ਹਾਂ। ਮਰਦੀ ਆ ਕਿ ਮੇਰਾ ਆਉਂਦੀ ਹੈ ਕਿ ਆਰੋਗੀ ਬਣਾ ਲਈਏ ਸੋ ਉਹਨੇ ਅੱਜ ਬਾਰੋਂ ਕਹਿੰਦਾ ਕਿ ਮੈਨੇ ਦਵਾਈ ਦਵਾਈ ਇਹਨੇ ਤਾਂ ਕਿਹਾ ਨਾ WhatsApp ਹੈ ਮੈਂ ਕਹਿੰਦਾ ਉਹ ਫਾਨੀ ਤੀਨੇ ਬੰਦੇ ਆਏ ਨਾ ਮੈਂ ਬੰਦੇ ਆਹ ਤੇਰੇ ਜੀਵਨ ਹੋਈ ਦਾਮੇ ਕੀ ਪੁੱਛਿਆ ਨਹੀਂ ਤੇਰੇ ਤੇ ਦਲੇ ਆਏ ਨਹੀਂ ਨਾ ਕਿਤੇ ਮੈਂ ਨਹੀਂ ਹੋਇਆ ਤੇ ਬੋਲਦੇ ਲੱਗ ਰਹੀ ਹੋਈ ਹੈ ਕਿ ਜਮਾਈ ਮੈਂ ਘਰਾਂ ਤੇ ਆਉਂਦਾ ਕੋਈ ਇੱਥੇ ਨਹੀਂ ਹੋਇਆ ਕਿ ਮੇਰੇ ਨਾਲ ਨਾ हां एमईवाईए हां बाकी भी मशीन पे गाड़ी को कहां पर गाड़ी का कंट्रोल आवाज लिख रही है जी हां वहां देखो बाहर उसके बाहर हवा ਕਾ ਚਾਹ ਰੋ ਤੋਂ ਕੰਟੀ ਕਾਈ ਲੇਕੇ ਜੇਹੇ ਅੱਜ ਬੁਲਗਨਾਂ ਨਾ ਨਵੋ ਕੋਈ ਕੋਨਾ ਦੇ ਲਾਗਦਾ ਕਰੂ ਜੇ ਨਾ ਕੋਈ ਕਾਈ ਨਹੀਂ ਜੇ ਇਹ ਮਾੜਾ ਲੱਗਿਆ ਦਰਦ ਹੋ ਰਹੀ ਹੈ ਤਾਂ ਨਾ ਦਰਦ ਹੋ ਰਹੀ ਹੈ ਇਹ ਅਸਮ ਆਉਂਦੀ ਆ ਅਜੋ ਕਾਈ ਨਹੀਂ ਹੋਰ ਹੋਰੀ ਮੈਂ ਲੱਗਦਾ ਚਾਹ ਰਹੀ ਹੂਗੀ ਅੱਛਾ ਕਾਈ ਇਹ ਦਾ ਹੋਣਾ ਚਾਹੀਦਾ ਕਿ ਨਾ ਹੋਵੇ ਜੋ ਫਿਰ ਆ ਕੇ ਲੈਣਾ ਕੋਈ ਆ ਕੇ ਲੈਣਾ ਕੋਈ ਲੈਣਾ ਹੈ और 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 ਓ ਜੇ ਬੰਦੀਓ ਹਾਂ ਅੰਮ੍ਰਿਤ ਨਾ ਹਾਂ ਕਿਹਦਾ ਨਾਮ ਲੋ ਜੋ ਉਹ ਕੋਨੇ ਕਿਹਾ ਜਾਂਦਾ ਨਹੀਂ ਮੇਰੇ ਸਨ ਪਾਏ ਸੇ ਕੋਈ ਵੀ ਨਾਮ ਹੈ ਕਿ ਸਾਰਾ ਨਾਮ ਹੈ ਕਿ ਰੋਜ਼ ਨਾ ਨਾ ਬੁਖੇ ਰਹਾ ਪਾਵਾ ਜੇ ਕੋਈ ਨਹੀਂ ਉਹਦੇ ਨੂੰ ਨਮਸਕਾਰ ਦਿੰਦੇ ਨੇ ਉਹ ਜਿਹੜੇ ਸਨ ਨਾਮ ਹੈ ਕਿ ਹਾਂ ਉਹਦਾ ਕੁਝ ਆਤਮਾ ਨਾ ਸਾਰਾ ਜੱਗਾ ਨਾ ਨਹੀਂ ਕੋਈ ਨਾ ਉਹਦਾ ਨਾਮ ਦਾ अंगराज दादा फार्मों में जाता है जाकर इसका इंतजाम होता है सुना है मैं उसे मैं वो पता है सारा पास पर अंदर का तो हो गया या ओके ये अपना भी में डाला पास तक Buen día, hola, tengan jornada. Te mmino con la identidad. ¿Eh? ¿Por mínimo viene por detrás? Tarmana, Tarmana. Mari, Mari. Ya, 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 ya. Yo ya lo estaba diciendo que cómo dejará a la tune. Ya dará, eh, le guardado de mañana debe llegar a ਹਾਂ ਜੀ ਹਲੋ ਆਪਦੇ ਇੱਕ ਮਿੰਟ ਉਹ ਤਾਂ ਹੁਣ ਉਹ ਡਰੀ ਪਈ ਆ ਉਹਨੂੰ ਚਲੋ ਆਏ ਤਾਂ ਅਸੀਂ ਮਾਤਾ ਨੂੰ ਲੈਣ ਸੀਗੇ ਪਰ ਜਦੋਂ ਜਦੋਂ ਪਰਤ ਖੁੱਲੀ ਫੇਰ ਅਸੀਂ ਆ ਇਸ ਗੱਲ ਦੇ ਵਿੱਚ ਹੋਰ ਡੰਗ ਡੰਗਾਈ ਤੱਕ ਜਾਣ ਲੱਗ ਪਏ ਫੇਰ ਅਸੀਂ ਇਹ ਕੀਤਾ ਕਿ ਜਿਹੜੀ ਜਿੱਥੇ ਦੀ ਭੂਆ ਵਾ ਜਿੱਥੇ ਦਾ ਪਿਓ ਰਹਿੰਦਾ ਸਾਨੂੰ ਉੱਥੇ ਲੈ ਕੇ ਜਾਂ ਉਹ ਮਾਤਾ ਨੂੰ ਕਿਹਾ ਸੀ ਅਸੀਂ ਜਦੋਂ ਲੈ ਆਏ ਆ ਤੇ ਇਹ ਅਗਲੇ ਮਤਲਬ ਹੈ ਜੇ ਅਸੀਂ ਸਰਪੰਚ ਨੂੰ ਲਿਆ ਪਿੰਡ ਦੇ ਨੂੰ ਮਾਸੀ ਬੁਗਰ ਦੇ ਨੂੰ ਇਹਨਾਂ ਸਾਨੂੰ ਵੇਖ ਕੇ ਅੰਦਰੋਂ ਲੋਕ ਲਾ ਲੇ ਜਿੰਦਰੇ ਲਾ ਲੇ ਅੰਦਰੋਂ ਠੀਕ ਹੈ ਜੀ ਅਸੀਂ ਅਸੀਂ ਫਿਰ ਕੀ ਕੀਤਾ ਅਸੀਂ ਪੁਲਿਸ ਸੱਦੀ ਪੁਲਿਸ ਸਾਧ ਕੇ ਇਹਨਾਂ ਨੂੰ ਅੰਦਰੋਂ ਬਾਹਰ ਕਢਾਇਆ ਤੇਰਾ ਭਰਾ ਤੇਰੀ ਤੇਰੀ ਭੂਆ ਤੇਰੀ ਤੇਰਾ ਮੰਮ ਤੇਰਾ ਡੈਡੀ ਤੇਰੀ ਮੰਮੀ ਤੇ ਤੇਰਾ ਫੁੱਫੜ ਇਹ ਸਾਰੇ ਜਾਣੇ ਅਸੀਂ ਥਾਣੇ ਲੈ ਗਏ ਠੀਕ ਹੈ ਜੀ ਹੁਣ ਥਾਣੇ ਤੇਰਾ ਭਰਾ ਨੂੰ ਅਸੀਂ ਸਾਈਡ ਕਰਕੇ ਪੁੱਛਿਆ ਤੇਰੇ ਭਰਾ ਨੇ ਸਭ ਕੁਝ ਦੱਸਿਆ ਕਿ ਵੀਰੇ ਮੇਰੀਆਂ ਭੈਣਾਂ ਨੂੰ ਬਚਾ ਲਓ ਮੇਰੀਆਂ ਭੈਣਾਂ ਇਹਨਾਂ ਨੇ ਵੇਚ ਦਿੱਤੀਆਂ ਵਾ ਮੈਨੂੰ ਸਕੂਲੇ ਕੱਲ ਦਿੱਤਾ ਮੇਰਾ ਡੈਡੀ ਜੇਲ੍ਹ ਦੇ ਵਿੱਚ ਸੀਗਾ ਮੇਰੇ ਡੈਡੀ ਦਾ ਕੋਈ ਕਸੂਰ ਨਹੀਂ ਆ ਤੇ ਇਹਨਾਂ ਨੇ ਮਗਰੋਂ ਮੇਰੀਆਂ ਭੈਣਾਂ ਪਤਾ ਨਹੀਂ ਕਿੰਨਾਂ ਨੂੰ ਦੇ ਦਿੱਤੀਆਂ ਪੈਸੇ ਲੈ ਕੇ ਅੱਛਾ ਹਾਂ ਤੇਰੇ ਭਰਾ ਨੇ ਕਿਹਾ ਕਿ ਤੁਹਾਡੀ ਪੁੱਤ ਦੋਹਾਂ ਭੈਣਾਂ ਦੀ ਉਮਰ 18 ਸਾਲ ਨਹੀਂ ਹੈਗੀ ਜੀ ਠੀਕ ਹੈ ਜੀ ਮੈਂ ਵੀ ਨਾ ਚਾਹਿਆ ਨਹੀਂ ਤੇਰੀ ਉਮਰ ਕਿੰਨੀ ਹੈ ਤੁੰਦ ਚਾਏ ਫਾਟਾ ਤੋਂ ਮੈਂ ਕੋਈ ਪਤਾ ਨਹੀਂ ਕਿ ਤੈਨੂੰ ਤੇਰੇ ਮੈਂ ਪਤਾ ਗੱਲ ਕੀ ਜਦੀ ਕਿ ਤੂੰ ਸੁਖੀ ਵੱਸਦੀਆਂ ਇੱਥੇ ਸਾਨੂੰ ਕੋਈ ਦਿੱਕਤ ਨਹੀਂ ਆ ਜੇ ਤੂੰ ਸੁਖੀ ਵੱਸਦੀਆਂ ਇੱਥੇ ਸੁਖੀ ਵੱਸਦੀਆਂ ਸਾਨੂੰ ਕੋਈ ਦਿੱਕਤ ਨਹੀਂ ਆ ਪਰ ਅਸੀਂ ਤੇਰੀ ਭੂਆ ਦੇ ਕਾਰਵਾਈ ਕਰਾਉਣੀ ਹੈ ਜਿੰਨੇ ਤੇਰੇ ਤੇ ਇਨਾ ਤਸ਼ੱਦਦ ਕੀਤਾ ਠੀਕ ਹੈ ਜੀ ਜੇ ਤੂੰ ਸਾਡਾ ਸਾਥ ਦੇਂਗੀ ਮੇਰੀ ਭੈਣਾ ਤੇ ਤੇਰੇ ਪੂਆ ਦੇ ਕਾਰਵਾਈ ਕਰਾਵਾਂਗੇ ਕਿਉਂਕਿ ਤੇਰੇ ਪੂਆ ਨੇ ਸਕੀਆਂ ਆਪਣੀਆਂ ਧਰਾ ਦੀਆਂ ਕੁੜੀਆਂ ਨਹੀਂ ਬਖਸ਼ੀਆਂ ਯਾਰ ਤੇ ਦੁਨੀਆ ਨੂੰ ਕੀ ਬਖਸ਼ਲੀ ਹੋ ਗਈ ਉਹ ਮੈਂ ਜੀ ਜੀ ਤੁਸੀਂ ਕਿਉਂ ਨਹੀਂ ਮਦਦ ਕਰਵਾ ਸਕਦੇ ਦਾ ਦੱਸ ਮੇਰੀ ਭੈਣਾ ਕੀ ਤੁਸੀਂ ਕੋਈ ਕੰਮ ਕਰਿਆ ਨਹੀਂ ਤੁਸੀਂ ਮੇਰੇ ਉਹ ਲੱਕ ਪਰ ਤੂੰ ਮੈਂ ਜਾਣਾ ਵਾ ਤੇਰੇ ਘਰ ਜਾਣਾ ਵਾ ਜਿੱਦ ਦੱਸ ਮੇਰਾ ਪੁੱਤ ਕੀ ਕਰਨਾ ਵਾ

ਹਾਂ ਬਤ ਮੈਂ ਦੇ ਦੂੰਗਾ ਜੇ ਮੈਨੂੰ ਨਾ ਨ ਲੱਭੂਗਾ ਤੇ ਮੈਂ ਤੈਨੂੰ ਵੀਡੀਓ ਕਾਲ ਕਰ ਲੂੰਗਾ ਉੱਥੇ ਜਾ ਕੇ ਠੀਕ ਹੈ ਮੈਨੂੰ ਆਪਣਾ ਕੋਈ ਨੰਬਰ ਦੱਸ ਕਿਉਂਕਿ ਆ ਵੀਰੇ ਨੇ ਤੇ ਦੁਕਾਨ ਤੇ ਚਲ ਜਾਣਾ ਫਿਰ ਗੱਲ ਨਹੀਂ ਹੋਣੀ ਆਪਣਾ ਕੋਈ ਨੰਬਰ ਦੱਸ ਜਿੱਦੇ ਆਪਣੇ ਸਾਰੇ ਤੇ ਦੱਸ ਦੇ ਜਦੋਂ ਜਿੱਥੇ ਮੈਂ ਤੇਰੇ ਨਾਲ ਜਦੋਂ ਮਰਜ਼ੀ ਗੱਲ ਕਰ ਸਕਾਂ ਹਾਂ ਆਪਣਾ ਨੰਬਰ ਮੈਂ ਤੁਹਾਨੂੰ ਦੇ ਦੂੰਗਾ ਹਾਂ ਆਪਣਾ ਇਹ ਸੇ ਨੰਬਰ ਤੇ ਬਨਾਰ ਸਾਹਿਬ ਤੇ ਭੇਜ ਦੇਣਾ ਠੀਕ ਹੈ ਆਪਣਾ ਆ ਤੇ ਤੇਰੀ ਭੈਣ ਦਾ ਨੰਬਰ ਵੀ ਨਹੀਂ ਹੈਗਾ ਤੇਰੇ ਕੋਲ ਕਿੰਨੇ ਨੇ ਤੇ ਖਿਆਲੀ ਤਾਂ ਮਿਲੇ ਉਹ ਵੀ ਉਹਨਾਂ ਅੱਜ ਦੇ ਵਿੱਚ ਨੱਬਿਆ ਹੋਵਾ। ਸਣੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਇੱਕ ਗੱਲ ਦੱਸਾਂ। ਮੈਨੂੰ ਮੇਰੀ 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 ਛੋਟੀ ਭੈਣ ਮੇਰੀ ਗੱਲ ਸੁਣ ਲਾ ਤੂੰ ਆ ਰਾਜਸਥਾਨ ਵਿੱਚ ਤੂੰ ਬਹੁਤ ਸੁખી ਬਸੰਡੀ ਆ ਇਹ ਸਾਨੂੰ ਸਾਰਾ ਪਤਾ ਵਾ ਪਰ ਜਿਹੜੀ ਤੇਰੀ ਭੈਣ ਵਾ ਨਾ ਨਿੱਕੀ ਭੈਣ ਠੀਕ ਹੈ ਜੀ ਤੇਰੀ ਵੱਡੀ ਭੈਣ ਤੇਰੀ ਵੱਡੀ ਭੈਣ ਤੇਰੀ ਵੱਡੀ ਭੈਣ ਜਿਹੜੀ ਹਰਿਆਣੇ ਆ ਉਹ ਭੈਣ ਉਹ ਨਾਲ ਬਹੁਤ ਕੁੱਟਮਾਰ ਹੋ ਰਹੀ ਹੂ ਉਹ ਬਹੁਤ ਜਿਆਦੀ ਮਲਕ ਮੁਸੀਬਤ ਦੇ ਵਿੱਚ ਆ ਉਹਨੂੰ ਅਸੀਂ ਪਹਿਲਾਂ ਉਹਨੂੰ ਕਢਵਾਉਣਾ ਵਾ ਉਹਨੂੰ ਘੜਵਾ ਲੈਣਾ ਵਾ ਤੇ ਤੂੰ ਤੈਨੂੰ ਤਾਂ ਕੋਈ ਦਿੱਕਤ ਨਹੀਂ ਆ ਤੂੰ ਸਹੀ ਆ ਤੈਨੂੰ ਸਾਡੀ ਤੈਨੂੰ ਕੋਈ ਪ੍ਰੋਬਲਮ ਨਹੀਂ ਆ ਮੈਨਾਂ ਕੋਈ ਪ੍ਰੋਬਲਮ ਨਹੀਂ ਮੈਨੂੰ ਤੇਨਾਂ ਨੇ ਜਿਵੇਂ ਮੇਰਾ ਮਾਵਾ ਖਿਆਲ ਤੋਂ ਨਹੀਂ ਬੱਪਾ ਤੈਨੂੰ ਤੈਨੂੰ ਮੈਨੂੰ ਪਤਾ ਵਾ ਤੈਨੂੰ ਤੇਰੇ ਪਾਪਾ ਤੇਰੀ ਭੂਆ ਮਗਰ ਫੋਨ ਲਾ ਰያ ਸੀ ਨਾ ਪੁੱਤ ਇੱਥੋਂ ਆ ਜਾ ਤੂੰ ਭੱਜਿਆ ਇੱਥੋਂ ਹਾਂਜੀ ਸਹੀ ਕਿਹਾ ਸੀ ਕਿ ਐ ਕਿਹਾ ਠੀਕ ਹੈ ਨਾ ਮੈਂ ਤੈਨੂੰ 1 ਮਿੰਟ ਵੀ ਦਿੱਤਾ 1 ਮਿੰਟ हां तो ये हो गया आएगी मैं चली गई तो मैं वापस नहीं आऊंगा क्योंकि तन्नू पता ते ते दल दल तो तो सी कि इथे मैं दलदल ਦੇ ਵਿੱਚ ਆ ਠੀਕ ਹੈ ਜੀ ਪਰ ਤੈਨੂੰ ਤੇਰੇ ਫਾਦਰ ਨੇ ਫੋਨ ਲਾ ਕੇ ਕਿਹਾ ਨਾ ਕਿ ਤੇਰੀ ਭੁਆ ਦੇ ਡੈਥ ਹੋ ਗਈ ਹੈ ਤੇ ਤੂੰ ਆ ਜਾ ਤੂੰ ਹਮਾਰਿਆ ਸੀ ਤੈਨੂੰ ਤੇਰੇ ਫਾਦਰ ਨੇ ਵੀ ਤੇਰੀ ਭੁਆ ਦੇ ਡੈਥ ਹੋ ਗਈ ਗੱਲ ਹੋਈ ਕਿ ਨਹੀਂ ਹੋਈ ਮਾਦੀ ਨੇ ਮੇਰੇ ਕਿਹਾ ਸੀ ਤੇ ਬੱਕਰੀ ਹਿੱਕਾ ਲੱਗਿਆ ਹੈ ਨੈੱਟ ਸੈਂਟਰ ਬਣਾ ਦਿੱਤਾ ਸੀ ਉਹ ਤਾਂ ਤੇ ਹਾਂ ਕਿਉਂ ਜਾ ਰਿਹਾ ਤੂੰ ਕੈਸੀ ਗੱਲ ਜਾਣੀ ਆ ਬੱਸ ਤੇ ਪਰ ਕੋਈ ਵੀ ਦਿੱਕਤ ਨਹੀਂ ਤੇਰੇ ਪਾਪਾ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਕੋਈ ਵੀ ਦਿੱਕਤ ਨਹੀਂ ਉਹ ਪੂਰਾ ਸਹੀ ਹਾਲਾਤ ਦੇ ਵਿੱਚ ਆ ਉਹ ਸਿਰਫ ਤੈਨੂੰ ਹੱਥੋਂ ਮੰਗਵਾਉਣਾ ਚਾਹੁੰਦੇ ਸੀ ਤਾਂ ਜੋ ਦੁਬਾਰਾ ਤੇਰੇ ਤੋਂ ਫੇਰ ਉਹ ਗਲਤ ਕੰਮ ਕਰਵਾਉਂਦੇ ਤੇ ਤੈਨੂੰ ਦੁਬਾਰਾ ਫੇਰ ਕਿਤੇ ਦੇ ਚਦੀ ਤੈਨੂੰ ਅੱਗੇ ਵੀ ਤੈਨੂੰ ਵਿੱਚ ਆ ਕਿਤੇ ਪਹਿਲਾਂ ਪਹਿਲਾਂ ਨਹੀਂ ਤੇਲਾ ਤੈਨੂੰ ਤੈਨੂੰ ਇਹ ਕਿ ਐਸੀ ਕਿਤੇ ਲੈ ਹਾਂ ਨਵੰਨਾ ਕਿਹਾ ਸੀ ਬਣਾਉਣੇ ਲਈ ਤੁਹਾਨੂੰ ਪਹਿਲੇ ਦੱਸ ਦੇ ਰੱਖਿਆ ਸੀ ਅੱਜ ਅੱਛਾ ਤਾਂ ਇਹਨਾਂ ਨੇ ਕਿਹਾ ਸਾਨੂੰ ਪਹਿਲਾ 10000 ਰੁਪਏ ਦੇ ਦੇ ਜਦ ਜਦ ਸੰਵਾਇ ਤੇ ਪੀ ਚੁਕੜੀ ਦਾ ਵਿਆਹ ਕਰਾਂਗੇ پوری ਤੋਰਾਂਗੇ ਕਿ ਇਹਦੇ ਪਹਿਲਾਂ 10000 ਰੁਪਏ ਦੇ ਕੇ ਜਾਓ ਤਾਂ ਫਿਰ ਕੀ ਫਿਰ ਤੇ ਸਾਡੀ ਕੁੜੀ ਦਾ ਵਿਆਹ ਕਰਾਂਗੇ ਇਹਨਾਂ ਨੇ ਇਹ ਕਿਹਾ ਜੇ 10000 ਰੁਪਏ ਲੈ ਲੇਂਗੇ ਤਾਂ ਨਾ ਨਮਨਾਂ ਕੰਫਿਊਜ਼ ਹੋ ਜਾਵੇ। ਓਕੇ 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 ਉਸ ਤੋਂ ਬਾਅਦ ਮੇਰੀ ਭੈਣ ਜਿਹੜੀ ਤੇਰੀ ਦੂਜੀ ਭੈਣ ਵਾ ਉਹਦੇ ਨਾਲ ਵੀ ਇਹੋ ਕੰਮ ਕਰਾਉਂਦੇ ਸੀ ਜੋ ਤੇਰੇ ਨਾਲ ਹੁੰਦਾ ਸੀਗਾ। ਨਹੀਂ ਉਹ ਕੰਨੀ ਜੋ ਮੈਂ ਨਾਲ ਗੱਲ ਕੀਤੀ ਉਹ ਤਾਂ ਨਹੀਂ ਦੂਸਰੇ ਦੂਸਰੇ ਟਿਕਟੇ ਕਰਵਾਉਣ ਵਾਲਾ 1 2 3 2 ਵਾਲਾ ਰਹੇ ਸੀ। ਹਾਂ। ਉਹ ਉਹਨੇ ਬਣਾ ਕੇ ਦਈ ਸੀ। ਨਹੀਂ, 걔 ਵੀ ਤੈਨੂੰ ਪੈਸੇ ਲੈ ਕੇ ਤੈਨੂੰ ਭੇਜ ਦਿੰਦੇ ਸੀਗੇ ਕੁੱਟਮਾਰ ਕਰਕੇ ਤੈਨੂੰ ਰਾਤ ਨੂੰ ਭੇਜ ਦਿੰਦੇ ਸੀ। ਤੇਰੀ ਸਿਸਟਰ ਨੂੰ ਵੀ ਭੇਜਦੇ ਸੀਗੇ। ਹਾਂਜੀ। ਉਹ ਵੀ ਜਾਂਦੀ ਸੀ ਇਦਾਂ। ਤੇ ਉਹਨੂੰ ਕਿੰਨੀ ਕਿੰਨੀ ਮਨਨ ਨੇ ਕਾਹੀ ਅਗਰ ਮੈਨੂੰ ਤੁਹਾਨੂੰ ਲਿਖ ਕੇ ਨਾਮ ਲੈ ਜੇ ਤਾਂ ਮੈਂ ਚਲੀ ਜਾऊंगी ਮਿਲ ਕੋਈ ਮੇਰੇ ਨਾਲ ਉਹ ਦੂਜਾ ਚੇਤਕ ਨੇ ਮਿਲਿਆ ਹੋਇਆ ਠੀਕ ਹੈ ਤੇ ਤੇ ਉਹ ਬੈਨ ਉਹ ਗੁड़िया ਕਿੰਨੀ ਵਾਰ ਵਿਆਹ ਕੀਤਾ ਉਸ ਦੂਜੀ ਤੇਰੀ ਦੀਦੀ ਦਾ ਨਹੀਂ ਨਹੀਂ ਮੈਂ ਤਾਂ ਨਹੀਂ ਪੰਦਾ 3 ਵਾਰ ਹੀ ਆਇਆ ਸੀ ਉਹ ਕੇ ਏ ਮੇਰਾ ਵੀ ਪਹਿਲੀ ਵਾਰ ਨਹੀਂ ਨਹੀਂ ਉਹ ਪਹਿਲਾਂ ਨਹੀਂ ਨਹੀਂ ਪੁੱਤੋ ਪਹਿਲਾਂ ਇੱਕ ਥਾਂ ਵਿਆਹੀ ਸੀਗੀ ਜਿੱਥੇ ਉਥੇ ਝਗੜਾ ਹੋ ਗਿਆ ਸੀਗਾ ਆ ਕੁੜੀ ਪੇ ਗਈ ਸੀਗੀ ਬਾਅਦ ਚ ਉਥੇ ਲੜਾਈ ਹੋ ਗਈ ਸਿਰ ਪਾਪਾ ਦਾ ਕੇਸ ਵੀ ਹੋਇਆ ਸੀਗਾ ਤੇਰੇ ਪਾਪਾ ਨੂੰ ਜੇਲ੍ਹ ਵੀ ਹੋਈ ਸੀਗੀ ਤੇਰੀ ਭੈਣ ਪਹਿਲਾਂ ਵਿਆਹੀ ਸੀ ਪੁੱਤੋ ਵੀ ਜਿਆਦਾ ਤੈਨੂੰ ਪਤਾ ਨਹੀਂ ਜਾਂ ਤੂੰ ਮੈਨੂੰ ਦੱਸ ਨਹੀਂ ਰਹੀ ਮੈਂ ਤਾਂ ਇਹ ਵੀ ਇੱਥੇ ਮਿਲ ਖਾਉਂਦੋ ਗਾਇ ਬਹਿਣਾ ਨਾਲ ਹੀ ਨਹੀਂ ਕਿ ਉਹ ਆ ਹਾਂ ਤੇਰੀ ਭੈਣ ਨੂੰ ਨਾ ਤੇਰੀ ਭੈਣ ਤੇਰੀ ਦੂਜੀ ਭੈਣ ਨਾਲ ਤੇਰੀ ਭੈਣ ਵੱਡੀ ਹੈ ਨਾ ਹਾਂਜੀ ਰਸ਼ਨ ਨੋ ਦਾ ਨਾ ਹਨਾ ਹਾਂਜੀ ਹਾਂਜੀ ਤੂੰ ਚੌਨੀ ਨਾ ਆਪਣੀ ਭੈਣ ਨੂੰ ਮਿਲਣਾ ਹਾਂਜੀ ਤੂੰ ਚੌਨੀ ਹੈ ਆਪਣੀ ਭੈਣ ਨੂੰ ਮਿਲਣਾ ਉਸ ਨੂੰ ਮੇ ਤਾਂ ਅੰਜੁਰਨ ਜਗਾ ਕੋ ਸੋਰੀ ਆਏ ਤੂੰ ਕਿੱਥੋਂ ਪਰ ਤੂੰ ਨਾ ਸੀ ਕਢਵਾਵਾਂਗੇ ਤੂੰ ਮੇਰੀ ਭੈਣ ਟੈਂਸ਼ਨ ਆ ਲੈ ਜੇਕਰ ਤੇ ਤੂੰ ਤੇਰਾ ਨੰਬਰ ਮਿਲਦਾ ਨਾ ਉਸ ਭੈਣ ਦਾ ਵੀ ਸਾਡੇ ਕੋਲ ਹਜੇ ਨਾ ਉਹਦਾ ਨੰਬਰ ਨਹੀਂ ਹੈਗਾ ਜੇਕਰ ਤੈਨੂੰ ਉਹਦਾ ਨੰਬਰ ਮਿਲਦਾ ਵਾ ਕਿਸ ਤੋਂ ਵੀ ਮਿਲਦਾ ਵਾ ਰਿਸ਼ਤੇਦਾਰੀ ਚੋਂ ਕਿਤੋਂ ਵੀ ਮਿਲਦਾ ਇਹਨਾਂ ਦੇ ਨਹੀਂ ਰਹਿ ਇਹਨਾਂ ਨੂੰ ਮੈਂ ਲੈ ਕੇ ਜਾਣਾ ਇਹਨਾਂ ਨੂੰ ਮੈਂ ਲੈ ਕੇ ਜਾਣਾ ਟੈਨਸ਼ਨ ਨਾ ਲੈ ਮੇਰੀ ਭੈਣ ਇਹਨਾਂ ਨੂੰ ਮੈਂ ਲੈ ਕੇ ਜਾਣਾ ਚੱਲ ਹੁਣ ਮੇਰੀ ਭੈਣ ਚੰਗਾ ਮੈਂ ਜੋ ਵੀ ਤੇਰੇ ਨਾਲ ਕੋਈ ਤੂੰ ਹੋਰ ਕੁਝ ਸਾਨੂੰ ਦੱਸਣਾ ਚਾਹੁੰਦੀ ਆ ਇਹ ਸਾਨੂੰ ਨੰਬਰ ਮੇਰਾ ਨੰਬਰ ਇਹੋ ਹੀ ਆ ਠੀਕ ਹੈ ਜੀ ਤੇਰੀ ਮੈਨੂੰ ਜਦੋਂ ਮਰਜ਼ੀ ਤੂੰ ਇਸੇ ਨੰਬਰ ਤੋਂ ਫੋਨ ਲਾ ਸਕੀ ਇੱਕ ਆਪਣਾ ਘਰ ਦਾ ਨੰਬਰ ਮੈਨੂੰ ਵਟਸਐਪ ਤੇ ਕਰ ਦੇ ਜਿਹਦੇ ਤੇ ਤੈਨੂੰ ਮੈਂ ਜਦੋਂ ਮਰਜ਼ੀ ਕਾਲ ਲਾ ਲਾਂ ਕਿਉਂਕਿ ਇਹ ਤੇ ਦੁਕਾਨ ਤੇ ਚੱਲ ਜਾਣਾ ਫਿਰ ਗੱਲ ਨਹੀਂ ਹੋਣੀ ਆਪਣੀ ਹਾਂ ਮੇਰਾ ਪੁੱਤ ਤੇ ਮੈਨੂੰ WhatsApp ਤੇ ਭੇਜ ਦੇ ਨੰਬਰ ਫਿਰ ਮੈਂ ਤੇਰੇ ਪਾਪਾ ਨਾਲ ਤੇਰੇ ਬਰਦਰ ਨਾਲ ਤੇਰੀ ਠੀਕ ਹੈ ਜੀ ਮੰਮੀ ਨਾਲ ਤੇਰੀ ਵੀਡੀਓ ਕਾਲ ਤੇ ਵੀ ਗੱਲ ਕਰਾ ਦਾਂਗਾ ਠੀਕ ਆ ਹਾਂ ਓਕੇ ਮੇਰੇ ਪੁੱਤ ਮੈਨੂੰ ਨੰਬਰ ਭੇਜ ਜ ਆਪਣਾ ਜਿਹਦੇ ਤੋਂ ਮੈਂ ਗੱਲ ਕਰ ਸਕਾਂ ਹਾਂ ਜੀ ਓਕੇ ਪੁੱਤ ਕਿੱਧਰ